ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਸਾਰਿਆਂ ਨੂੰ ਨਾ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਦੇਸਾਂ ਪ੍ਰਦੇਸਾਂ ਵਿੱਚ ਜਿੰਨੇ ਵੀ ਮੇਰੇ ਵੀਰ ਭੈਣ ਭਾਈ ਬੈਠੇ ਨੇ, ਸਾਰਿਆਂ ਨੂੰ ਨਾ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਚਲੋ ਜੀ, ਹੁਣ ਆਪਾਂ ਲੱਗੇ ਹਾਂ ਸਬਜ਼ੀ ਬਣਾਉਣ ਤੇ ਸਬਜ਼ੀ ਆਪਾਂ ਅੱਜ ਕਿਹੜੀ ਬਣਾਵਾਂਗੇ? ਅੱਜ ਆਪਾਂ ਸਬਜ਼ੀ ਬਣਾਵਾਂਗੇ ਮਟਰ ਪਨੀਰ ਦੀ। ਦੇਖੋ ਜੀ, ਸਾਡੀ ਫੈਮਿਲੀ ਨੂੰ ਨਾ ਬਹੁਤ ਜ਼ਿਆਦਾ ਪਸੰਦ ਹੈ ਪਨੀਰ ਦੀ ਸਬਜ਼ੀ। ਇਹਦੇ ਵਾਸਤੇ ਆਪਾਂ ਨਾ ਹੁਣ ਮਸਾਲਾ ਚੰਗੀ ਤਰ੍ਹਾਂ ਭੁੰਨਣ ਲੱਗੇ ਹੋਏ ਆ। ਤੇ ਇੱਧਰ ਆਪਾਂ ਨੇ ਨਾ ਹਰੇ ਮਟਰ ਲੱਤੇ ਆ। ਇਹ ਪੈਕਟ ਵਾਲੇ ਨਹੀਂ ਹੈਗੇ, ਦੂਜੇ ਨੇ ਜਿਹੜੇ ਅੱਜ ਕੱਲ ਫਲੀ ਵਾਲੇ ਮਿਲਦੇ ਆ। ਇੱਧਰ ਆਪਾਂ ਨੇ ਨਾ ਵੇਰਕੇ ਵਾਲੇ ਪਨੀਰ ਦੇ ਲੱਤੇ ਨੇ ਚਾਰ ਪੈਕਟ। ਇਹਨਾਂ ਦੀ ਕਟਿੰਗ ਆਪਾਂ ਬਾਅਦ ਚੋਂ ਕਰਦੇ ਆ। ਚਲੋ ਜੀ, ਪਹਿਲਾਂ ਆਪਾਂ ਲਾ ਲਈਏ ਤੜਕਾ। ਅੱਜ ਫੇਰ ਅਸੀਂ ਨਾ ਸਬਜ਼ੀ ਬਣਾ ਕੇ ਨਾ ਰੋਟੀ ਪਾਣੀ ਖਾ ਕੇ ਫੇਰ ਅਸੀਂ ਜਾਣਾ ਹੈ ਖੰਨੇ ਸ਼ਹਿਰ, ਤੇ ਉੱਥੇ ਥੋੜੀ ਜਿਹੀ ਗਰੋਸਰੀ ਦੀ ਵੀ ਸ਼ਾਪਿੰਗ ਕਰਨੀ ਆ, ਹੋਰ ਵੀ ਗਰਮੀ ਵਾਲੇ ਸੂਟਾਂ ਦੀ ਵੀ ਸ਼ਾਪਿੰਗ ਕਰਨੀ ਆ। ਦੇਖੋ ਜੀ, ਇੱਕ ਰਿਸ਼ਤੇਦਾਰੀ ਦੇ ਵਿੱਚ ਵੀ ਜਾਣ ਤੇ ਬਹੁਤ ਜ਼ਿਆਦਾ ਕੰਮ ਹੈ। ਮੈਨੂੰ ਐਂ ਲੱਗਾ ਵੀ ਛੇਤੀ ਛੇਤੀ ਪਹਿਲਾਂ ਕੰਮ ਨਿਬੇੜ ਲਈਏ, ਕੰਮ ਨਿਬੇੜ ਕੇ ਨਾ ਵੀ ਫਿਰ ਧੁੱਪਾਂ ਤੋਂ ਪਹਿਲਾਂ ਪਹਿਲਾਂ ਚੱਲੀਏ। ਚਲੋ ਜੀ, ਪਹਿਲਾਂ ਹੁਣ ਆਪਾਂ ਨਾ ਤੜਕਾ ਤੜਕੇ ਦਾ ਕੰਮ ਨਿਬੇੜ ਦਈਏ। ਤੇ ਆਪਣਾ ਨਾ ਮਸਾਲਾ ਹੁਣ ਆਪਾਂ ਤੁਹਾਨੂੰ ਨੇੜੇ ਕਰਕੇ ਦਿਖਾਉਂਦੇ ਆ। ਬਸ ਗੋਲਡ ਬਰਾਊਨ ਹੋ ਚੁੱਕਿਆ ਹੈ। ਬਸ ਇਹਦੇ ਵਿੱਚ ਹੁਣ ਆਪਾਂ ਨੇ ਨਾ ਸੁੱਕੇ ਮਸਾਲੇ ਪਾ ਦੇਣੇ ਆ। ਦੇਖੋ ਜੀ, ਇੰਨੀ ਜ਼ਿਆਦਾ ਗਰਮੀ ਪੈਂਦੀ ਹੈ ਨਾ, ਬਹੁਤ ਜ਼ਿਆਦਾ। ਬਸ ਗਿਆਰਾਂ ਗਿਆਰਾਂ ਬਾਰਾਂ ਵਜੇ ਤੇ ਨਾ ਧੁੱਪ ਇੰਨੀ ਜ਼ਿਆਦਾ ਤਿੱਖੀ ਹੋ ਜਾਂਦੀ, ਫਿਰ ਤਾਂ ਬਿਲਕੁਲ ਵੀ ਨਾ ਬਾਹਰ ਨਿਕਲਣ ਨੂੰ ਦਿਲ ਨਹੀਂ ਕਰਦਾ ਹੈਗਾ। ਪਹਿਲਾਂ ਮੇਰੀ ਸਲਾਹ ਬਣੀ ਤੀ, ਮੈਂ ਕਿਹਾ ਚੱਲ ਵੀ ਚੱਪਣ ਕੱਦੂ ਦੀ ਸਬਜ਼ੀ ਬਣਾ ਲੈਂਦੇ ਆ। ਤੇ ਖੇਤ ਵਿੱਚ ਨਾ ਹੁਣ ਸਬਜ਼ੀ ਬਹੁਤ ਜ਼ਿਆਦਾ ਉਤਰਨ ਲੱਗ ਗਈ ਆ। ਫੇਰ ਬੱਚੇ ਕਹਿੰਦੇ ਨਹੀਂ, ਕਹਿੰਦੇ ਸਾਨੂੰ ਚੱਪਣ ਕੱਦੂ ਨਹੀਂ ਵਧੀਆ ਲੱਗਦੇ ਹੈਗੇ, ਕਹਿੰਦੇ ਮੰਮੀ ਜੀ ਵੀ ਆਹ ਮਟਰ ਪਨੀਰ ਦੀ ਸਬਜ਼ੀ ਬਣਾਓ। ਚਲੋ ਜੀ, ਹੁਣ ਬੱਚਿਆਂ ਦੀ ਡਿਮਾਂਡ ਵੀ ਪੂਰੀ ਕਰਨੀ ਆ ਤੇ ਹੁਣ ਆਪਾਂ ਲੱਗੇ ਆ ਹੁਣ ਮਟਰ ਪਨੀਰ ਦੀ ਉਹ ਫਿਰ ਸਲਾਹ ਬਣ ਗਈ ਆ। ਤੇ ਆਪਣਾ ਹੁਣ ਮਸਾਲਾ ਹੋ ਗਿਆ ਗੋਲਡ ਬਰਾਊਨ ਤੇ ਆਪਾਂ ਤੁਹਾਨੂੰ ਨੇੜੇ ਕਰਕੇ ਦਿਖਾਉਣੇ ਆ। ਹੁਣ ਆਪਾਂ ਇਹਦੇ ਵਿੱਚ ਸੁੱਕੇ ਮਸਾਲੇ ਐਡ ਕਰ ਦੇਣੇ, ਨੂਣ, ਮਿਰਚ ਮਸਾਲਾ, ਹਲਦੀ। ਇਹਨੂੰ ਨਾ ਇੱਕ ਦੋ ਮਿੰਟ ਦਾ ਚੰਗੀ ਤਰ੍ਹਾਂ ਆਪਾਂ ਸੇਕ ਲਵਾ ਲੈਂਦੇ ਆ। ਸੇਕ ਲਵਾ ਕੇ ਇਹਦੇ ਵਿੱਚ ਆਪਾਂ ਪਾਉਣੇ ਆ ਫੇਰ ਟਮਾਟਰਾਂ ਦੀ ਪਿਊਰੀ। ਹੁਣ ਆਪਾਂ ਇਹਨੂੰ ਐ ਚੰਗੀ ਤਰ੍ਹਾਂ ਮਿਕਸ ਕਰ ਦੇਣੇ ਆ। ਜਿੰਨਾ ਤੱਕ ਭੁੰਨਾਂਗੇ, ਜਿੰਨਾ ਤੱਕ ਨਾ ਇਹ ਮਸਾਲਾ ਨਾ ਤੇਲ ਨਾ ਛੱਡ ਜਾਵੇ। ਦੇਖੋ ਜੀ, ਜਿੰਨਾ ਮਸਾਲਾ ਭੁੰਨ ਕੇ ਸਬਜ਼ੀ ਬਣਾਵਾਂਗੇ ਨਾ ਤੇ ਉਨੀ ਜ਼ਿਆਦਾ ਟੇਸਟੀ ਬਣੂਗੀ। ਇਹ ਆਪਣਾ ਮਸਾਲਾ ਭੁੰਨ ਹੁੰਦਾ, ਇੰਨੇ ਆਪਾਂ ਨਾ ਪਨੀਰ ਦੀ ਕਰ ਲੈਂਦੇ ਆ ਕਟਿੰਗ। ਚਲੋ ਜੀ, ਅੱਜ ਆਪਾਂ ਨੇ ਜਾਣਾ ਮੰਜੀ ਸਾਹਿਬ ਗੁਰਦੁਆਰੇ ਤੇ ਤੁਹਾਨੂੰ ਵੀ ਆਪਾਂ ਨਾਲ ਦੀ ਨਾਲ ਦਰਸ਼ਨ ਕਰਾਵਾਂਗੇ। ਬਣੇ ਰਹੋ ਸਾਡੀ ਵੀਡੀਓ ਦੇ ਨਾਲ। ਦੇਖੋ ਜੀ, ਚਾਕੂ ਇੰਨਾ ਤਿੱਖਾ ਨਾ, ਫਟਾਫਟ ਪਨੀਰ ਕੱਟਦਾ ਹੈ। ਅੱਗੇ ਉਹ ਦੂਜੇ ਹੁੰਦੇ ਤੇ ਨਾ ਲੋਹੇ ਦੇ ਹੁੰਦੇ ਤੇ ਉਹਨਾਂ ਨੂੰ ਜਰ ਜੁਰ ਜੀ ਪੈ ਜਾਂਦੀ ਤੀ, ਉਹ ਵਧੀਆ ਨਹੀਂ ਤੇ ਹੁੰਦੇ ਹੈਗੇ ਚਾਕੂ। ਹੁਣ ਆਹ ਚਾਕੂ ਬਹੁਤ ਵਧੀਆ ਨੇ। ਇਹ ਅਸੀਂ ਗੋਬਿੰਦਗੜ੍ਹ ਤੇ ਲੈ ਕੇ ਆਏ ਆ ਇਹ ਡੀ ਮਾਰਟ ਵਿੱਚੋਂ। ਉੱਥੇ ਸਮਾਨ ਸਾਰਾ ਹੀ ਵਧੀਆ ਮਿਲਦਾ ਹੈ।
ਦੇਖੋ ਜੀ, ਅਸੀਂ ਪਹਿਲਾਂ ਡੀ ਮਾਰਟ ਤੋਂ ਸ਼ਾਪਿੰਗ ਕਰਨ ਜਾਂਦੇ ਹੁੰਦੇ ਤੇ ਤੇ ਸਾਡੇ ਰਿਸ਼ਤੇਦਾਰ ਵੀ ਹੁਣ ਉੱਥੇ ਡੀ ਮਾਰਟ ਹੀ ਪਹੁੰਚਣ ਲੱਗ ਗਏ, ਕਹਿੰਦੇ ਉੱਥੇ ਸਮਾਨ ਬਹੁਤ ਵਧੀਆ ਹੈ। ਇੱਕ ਚਮਚਾ ਪਾ ਦਿੰਦੇ ਆ ਕਲਰ ਵਾਸਤੇ ਦੇਗੀ ਮਿਰਚ ਦਾ। ਦੇਖੋ ਜੀ, ਦੇਗੀ ਮਿਰਚ ਪਾਉਣ ਨਾਲ ਨਾ ਸਬਜ਼ੀ ਦਾ ਕਲਰ ਇੰਨਾ ਵਧੀਆ ਹੋ ਜਾਂਦਾ ਨਾ, ਚਾਹੇ ਆਪਣੇ ਕੋਲ ਨਾ ਟਮਾਟਰ ਵੀ ਨਾ ਹੋਣ। ਜੇ ਟਮਾਟਰ ਨਹੀਂ ਨਾ ਹੈਗੇ ਤੁਹਾਡੇ ਪਾਸ, ਤੁਸੀਂ ਦੇਗੀ ਮਿਰਚ ਪਾ ਦਿਓ ਤੇ ਬਹੁਤ ਵਧੀਆ ਨਾ ਕਲਰ ਆਉਂਦਾ ਇਹਦੇ ਨਾਲ। ਦੇਖੋ ਜੀ, ਆਪਣਾ ਮਸਾਲਾ ਨਾ ਚੰਗੀ ਤਰ੍ਹਾਂ ਬਣ ਕੇ ਹੋ ਗਿਆ ਤਿਆਰ ਤੇ ਹੁਣ ਆਪਾਂ ਥੋੜਾ ਜਿਹਾ ਇਹਦੇ ਵਿੱਚ ਪਾ ਦਿੰਦੇ ਆ ਪਾਣੀ, ਤਾਂ ਕਿ ਜਿਹੜੇ ਮਸਾਲੇ ਨੇ ਉਹ ਚੰਗੀ ਤਰ੍ਹਾਂ ਪੱਕ ਜਾਣ। ਜੀ, ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਆ ਹਰੇ ਮਟਰ ਤੇ ਮਸਾਲੇ ਐਨ ਬਹੁਤ ਵਧੀਆ ਨਾ ਪੱਕ ਗਏ ਨੇ ਤੇ ਕਲਰ ਵੀ ਬਹੁਤ ਵਧੀਆ ਆਇਆ ਹੈ। ਇਹਨੂੰ ਇੱਕ ਦੋ ਮਿੰਟ ਦਾ ਨਾ ਆਪਾਂ ਨਾ ਮਟਰ ਪਾ ਕੇ ਨਾ ਚੰਗੀ ਤਰ੍ਹਾਂ ਸੇਕ ਲਵਾ ਲੈਂਦੇ ਆ। ਇਹ ਮਟਰ ਨਾ ਥੋੜੇ ਜਿਹੇ ਨਾ ਸਖਤ ਜਿਹੇ ਆ, ਹੁਣ ਇਹਦੀ ਨਾ ਮੌਸਮ ਚਲੇਗੀ ਨਾ ਮਟਰਾਂ ਦੀ, ਇਹ ਦਿਨਾਂ ਦੇ ਵਿੱਚ ਨਾ ਮਟਰ ਫਿਰ ਪੱਕ ਜਾਂਦੇ ਆ। ਆਪਾਂ ਇਹਨੂੰ ਢੱਕ ਦਿੰਨੇ ਆ, ਦੋ ਮਿੰਟ ਬਾਅਦ ਫਿਰ ਆਪਾਂ ਇਹਦੇ ਵਿੱਚ ਪਾਣੀ ਐਡ ਕਰਾਂਗੇ। ਲਓ ਜੀ, ਮਟਰਾਂ ਨੂੰ ਨਾ ਸੇਕ ਲੱਗ ਗਿਆ ਏ ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਦਿੰਨੇ ਆ ਗਰਮ। ਹੁਣ ਇਹਨੂੰ ਨਾ ਆਪਾਂ ਨਾ ਢੱਕ ਕੇ ਪਕਾਵਾਂਗੇ ਚੰਗੀ ਤਰ੍ਹਾਂ। ਜਦੋਂ ਸਬਜ਼ੀ ਬਣ ਗਈ ਨਾ ਬਾਅਦ ਵਿੱਚ ਤੇ ਐਂਡ ਦੇ ਵਿੱਚ ਫਿਰ ਆਪਾਂ ਇਹਦੇ ਵਿੱਚ ਪਨੀਰ ਪਾ ਦੂੰਗੇ। ਪਤਾ ਨਹੀਂ ਕਿਹਦਾ ਫੋਨ ਆ ਗਿਆ। ਇੰਨਾ ਸ਼ੁਕਰ ਮੈਂ ਤੜਕਾ ਲਾਤਾ, ਨਹੀਂ ਤਾਂ ਤੜਕਾ ਵੀ ਨਾ ਅੱਧ ਵਿਚਾਲੇ ਵੀ ਰਹਿ ਜਾਣਾ ਤਾਂ। ਹੈਲੋ, ਹੈਲੋ, ਅੱਛਾ ਅੱਛਾ, ਰੇਖਾ ਰਾਣੀ ਦਾ ਫੋਨ ਆ ਰਿਹਾ ਹੈ।
ਸਤਿ ਸ਼੍ਰੀ ਅਕਾਲ ਦੀਦੀ।
ਹੋਰ ਠੀਕ ਠਾਕ ਹੈ ਤੂੰ?
हाँ दीदी, ठीक है।
क्या करती है?
बैठा हुआ है, दिल नहीं लग रहा है।
ਕਾਹਤੇ ਦਿਲ ਕਾਹਤੇ ਨਹੀਂ ਲੱਗਦਾ ਹੈਗਾ?
इधर बोर हो गया, गर्मी ज्यादा है इसलिए।
ਗਰਮੀ ਤਾਂ ਇੱਧਰ ਪੰਜਾਬ ਦੇ ਵਿੱਚ ਵੀ ਗਰਮੀ ਬਹੁਤ ਹੈ। ਹੋਰ ਤੇਰੀ ਤੇਰੀ ਸਾਸੂ ਮਾਂ ਠੀਕ ਠਾਕ ਹੈ?
हो गया।
हाँ दीदी, ठीक है।
ਚਲ ਵਧੀਆ ਏ। ਨਾ ਹੁਣ ਪੰਜਾਬ ਆਉਣੇ ਨੂੰ ਦਿਲ ਕਰਦਾ ਏ?
हाँ।
ਹੁਣ ਆਪਣੀ ਸੱਸ ਦੇ ਕੋਲੇ ਰਹਿ ਛੇ ਮਹੀਨੇ, ਹੁਣ ਤੇਰੀ ਟਿਕਟ ਨਹੀਂ ਮੈਂ ਕਰਾਉਣੀ ਹੈਗੀ।
नहीं दीदी, करा दीजिए।
ਕਾਤੇ?
इधर दिल नहीं लग रहा है।
ਨਾ ਜਿਹੜੇ ਬੰਦੇ ਦਾ ਆਪਣੀ ਸੱਸ ਕੋਲ ਦਿਲ ਨਾ ਲੱਗੇ, ਉਹ ਤਾਂ ਮੈਂ ਪਹਿਲਾ ਬੰਦਾ ਦੇਖਿਆ ਏ। ਬੋਲ ਹੁਣ। ਨਾ ਤੇਰਾ ਦੀਦੀ ਕੇ ਪਾਸ ਜ਼ਿਆਦਾ ਦਿਲ ਲੱਗਦਾ ਏ?
हाँ।
ਹਾਂ, ਦੇਖ ਲੈ। ਹਾਂ, ਨਾ ਤੈਨੂੰ ਨਾ ਤੈਨੂੰ ਤੈਨੂੰ ਆਪਣੀ ਸੱਸ ਨਹੀਂ ਪਿਆਰੀ ਹੈਗੀ ਕਿ ਦੀਦੀ ਪਿਆਰੀ ਆ?
मेरा ज्यादा दिल लग है। सास भी प्यारी है, दीदी भी प्यारी है।
सबसे पहला सास का ध्यान रखना चाहिए, दीदी को तू छोड़ दे।
छह महीना सास का पास रहेगा, छह महीना आपका पास रहेगा।
मैं कहनी है भी ਹੁਣ ਤੂੰ ਨਾ दीदी को छोड़ दे, रिश्तेदार भी कहते हैं।
कोई बात नहीं, नहीं छोड़ने वाला है।
ਅੱਛਾ, ਚੱਲ ਹੋਰ, ਚੱਲ ਇਹ ਤਾਂ ਹਾਸੀ ਮਜ਼ਾਕ ਹੈ। ਚੱਲ ਕੋਈ ਨਾ, ਮੈਂ ਤੇਰੀ ਟਿਕਟ ਕਰਾ ਦਿੰਨੀ ਆ। ਕਿਹੜੀ ਤਰੀਕ ਦੀ ਕਰਾ ਦੇਵਾਂ ਟਿਕਟ ਫਿਰ?
हाँ, दस तारीख को।
ਚੱਲ ਠੀਕ ਆ, ਫਿਰ ਮੈਂ ਏਸੀ ਵਾਲੀ ਕਰਾਵਾਂ ਦੂਜੀ?
एसी वाली।
ਚੱਲ ਠੀਕ ਆ, ਮੈਂ ਏਸੀ ਵਾਲੀ ਕਰਾ ਦੂੰਗੀ ਫਿਰ। ਫਿਰ ਆਪਣਾ ਸਮਾਨ ਸਮੂਨ ਨਾ ਹੁਣ ਤਿਆਰ ਕਰ ਲਾ ਹੈਂ।
ठीक है।
ਹਾਂ, ਚੱਲ ਠੀਕ ਆ, ਮੈਂ ਵੀ ਹੁਣ ਹੋਰ ਕੰਮ ਕਰ ਲਵਾਂ।
ठीक है, बाय दीदी।
Bye bye. ਦੇਖੋ ਜੀ, ਰੇਖਾ ਦਾ ਨਾ ਬਿਲਕੁਲ ਵੀ ਨਾ ਉੱਥੇ ਦਿਲ ਨਹੀਂ ਲੱਗਦਾ ਹੈਗਾ। ਦੇ ਲਾ, ਕਹਿੰਦੀ ਵੀਡੀਓ ਕਾਲ ਤੇ ਕਰੀ ਆ, ਕਹਿੰਦੀ ਦੀਦੀ ਮੇਰੀ ਛੇਤੀ ਤੋਂ ਛੇਤੀ ਨਾ ਤੁਸੀਂ ਟਿਕਟ ਕਰਾ ਦਿਓ ਵੀ ਮੇਰਾ ਬਿਲਕੁਲ ਵੀ ਦਿਲ ਨਹੀਂ ਲੱਗਦਾ ਹੈਗਾ। ਦੇਖੋ ਜੀ, ਹੁਣ ਮੈਂ ਉਹਨੂੰ ਪੁੱਛਿਆ ਵੀ ਕਿਹੜੇ ਤਰੀਕ ਦੀ ਕਰਾਵਾਂ, ਕਹਿੰਦੀ ਦੀਦੀ ਦਸ ਤਰੀਕ ਦੀ ਕਰਾ ਦਿਓ, ਉਹ ਵੀ ਏਸੀ ਵਾਲੀ ਕਰਾਓ, ਕਹਿੰਦੇ ਬਹੁਤ ਜ਼ਿਆਦਾ ਗਰਮੀ ਹੈ। ਦੇਖੋ ਜੀ, ਪਤਾ ਨਹੀਂ ਕਾਹਤੇ ਇਹਦਾ ਦਿਲ ਇੱਥੇ ਹੀ ਲੱਗਦਾ ਸਾਡੇ ਕੋਲ। ਚਲੋ ਕੋਈ ਨਾ, ਹੁਣ ਜਦੋਂ ਇੰਨਾ ਪਿਆਰ ਕਰਦੀ ਨਾ ਆਪਣਾ ਵੀ ਫਰਜ਼ ਬਣਦਾ। ਹੁਣ ਮੈਂ ਨਾ ਦਸ ਤਰੀਕ ਦੀ ਉਹਦੀ ਟਿਕਟ ਕਰਾ ਦੇਣੀ। ਉਹਦਾ ਆਇਆ ਵੀ ਮੈਨੂੰ ਨਾ ਵੀ ਛੇਤੀ ਤੋਂ ਛੇਤੀ ਮੈਂ ਕਦ ਪੰਜਾਬ ਆ ਜਾਵਾਂ। ਚਲੋ ਜੀ, ਆਪਾਂ ਹੁਣ ਦੇਖਦੇ ਹਾਂ ਹੋਰ ਕੰਮ। ਤਾਂ ਆਪਣੇ ਕੋਲ ਹੈਗੀ ਆ ਇੱਕ ਇਹ ਫਰਿੱਜ ਹੈ। ਦੇਖੋ, ਇਹਦੇ ਵਿੱਚ ਵੀ ਇਹਦਾ ਵੀ ਪਾਣੀ ਕੋਈ ਨਹੀਂ ਪੀਂਦਾ ਹੈਗਾ। ਚਲੋ ਹੁਣ ਆਪਾਂ ਤੁਹਾਨੂੰ ਦਿਖਾਉਨੇ ਆ ਆਪਣੀ ਦੂਜੀ ਫਰਿੱਜ। ਇਹ ਫਰਿੱਜ ਹੈ, ਇਹਦਾ ਵੀ ਪਾਣੀ ਕੋਈ ਨਹੀਂ ਪੀਂਦਾ ਹੈਗਾ। ਤੇ ਹੁਣ ਆਪਾਂ ਚੱਲਦੇ ਹਾਂ ਤੀਜੀ ਫਰਿੱਜ ਕੋਲ। ਦੇਖੋ ਜੀ, ਇਹ ਹੈਗੀ ਆ, ਨੇੜੇ ਕਰਕੇ ਆਪਾਂ ਤੁਹਾਨੂੰ ਦਿਖਾਉਣੇ ਆ। ਇਹ ਹੈਗੀ ਆ ਆਪਣੀ ਤੀਜੀ ਫਰਿੱਜ, ਇਹ ਹੈਗੀ ਆ ਦੇਸੀ ਫਰਿੱਜ। ਦੇਖੋ ਜੀ, ਇਹਦਾ ਠੰਡਾ ਪਾਣੀ ਇੰਨਾ ਮਿੱਠਾ ਪਾਣੀ ਹੈ ਨਾ, ਠੰਡਾ ਪਿਆ ਏ। ਜਦੋਂ ਪੀ ਕੇ ਆਪਾਂ ਪੀਂਦੇ ਆ ਨਾ, ਦਿਲ ਨੂੰ ਇੰਨਾ ਜ਼ਿਆਦਾ ਸਕੂਨ ਮਿਲਦਾ ਹੈ। ਇਹ ਦੇਸੀ ਫਰਿੱਜ ਹੈ ਤੇ ਬਹੁਤ ਨਾਲੇ ਸਸਤੀ ਆਈ ਹੈ। ਇਹਦਾ ਪਾਣੀ ਪੀ ਕੇ ਸਾਰੀ ਫੈਮਿਲੀ ਖੁਸ਼ ਹੈ। ਦੇਖੋ ਜੀ, ਇਹਦੇ ਆਲੇ ਦੁਆਲੇ ਨਾ ਦੁਪਹਿਰੇ ਵੇਲੇ ਨਾ ਮੈਂ ਕੱਪੜਾ ਬੰਨ੍ਹ ਦਿੰਦੀ ਆ, ਜਦੋਂ ਨਾ ਸ਼ੀਸ਼ੇ ਗਰਮ ਹੁੰਦੇ ਆ ਨਾ, ਫਿਰ ਇਹਨੂੰ ਸੇਕ ਲੱਗ ਜਾਂਦਾ, ਫਿਰ ਇਹਦਾ ਪਾਣੀ ਨਾ ਗਰਮ ਹੋ ਜਾਂਦਾ ਹੈ। ਫਿਰ ਮੈਂ ਪਰਦਾ ਵੀ ਤਾਣ ਦਿੰਦੀ ਆ, ਫਿਰ ਤਾਂ ਕਿਤੇ ਜਾ ਕੇ ਨਾ ਠੰਡਾ ਪਾਣੀ ਰਹਿੰਦਾ। ਇਹ ਹੈਗੀ ਹੈ ਸਾਡੀ ਦੇਸੀ ਫਰਿੱਜ। ਦੇਖੋ ਜੀ, ਇਹ ਹੈਗੀ ਹੈ ਸਸਤੀ ਫਰਿੱਜ, ਇਹ ਹੈਗੀ ਹੈ ਮਹਿੰਗੀ। ਮਹਿੰਗੀ ਫਰਿੱਜ ਦਾ ਪਾਣੀ ਕੋਈ ਨਹੀਂ ਪੀਂਦਾ ਹੈਗਾ ਤੇ ਦੇਸੀ ਫਰਿੱਜ ਦਾ ਪਾਣੀ ਨੂੰ ਨਾ ਸਾਰੀ ਫੈਮਿਲੀ ਨਾ ਭੱਜ ਕੇ ਪਾਣੀ ਪੀਂਦੀ ਹੈ।
ਦੇਖੋ ਜੀ, ਆਪਾਂ ਲੈ ਕੇ ਆਏ ਆ ਇਹ ਟੋਕਰੀ। ਮੈਨੂੰ ਟੋਕਰੀ ਬਹੁਤ ਵਧੀਆ ਲੱਗੀ ਆ। ਦੇਖੋ ਜੀ, ਇਹਦੇ ਵਿੱਚ ਦੋ ਖਾਨੇ ਬਣੇ ਹੋਏ ਆ, ਚਮਚਾ ਵਗੈਰਾ ਰੱਖਣ ਨੂੰ। ਇੱਥੇ ਤੁਸੀਂ ਪਲੇਟਾਂ ਰੱਖ ਸਕਦੇ ਹੋ। ਇਹਦੀ ਨਾ ਜਿਹੜੀ ਪਲਾਸਟਿਕ ਆ ਨਾ, ਬਹੁਤ ਜ਼ਿਆਦਾ ਕੈੜੀ ਆ। ਪਹਿਲਾਂ ਜਿਹੜੀ ਸਾਡੇ ਨਾ ਸਟੀਲ ਦੀ ਟੋਕਰੀ ਰੱਖੀ ਹੋਈ ਹੈ ਨਾ, ਉਹ ਹੇਠਾਂ ਦਾ ਪਾਣੀ ਦਾ ਬੰਦੋਬਸਤ ਨਹੀਂ ਤਾਂ ਹੈਗਾ, ਉਹ ਪਾਣੀ ਹੇਠਾਂ ਹੀ ਰਹਿੰਦਾ ਤਾਂ ਉਹਦੇ ਕਰਕੇ ਨਾ ਗਿੱਲਾ ਹੀ ਰਹਿੰਦਾ ਤਾ, ਜਿੰਨਾ ਮਰਜ਼ੀ ਆਪਾਂ ਪੋਚਾ ਫੇਰੀ ਜਾਈਏ। ਦੇਖੋ ਜੀ, ਆਹ ਟੋਕਰੀਆਂ ਦੀ ਇੰਨੀ ਜ਼ਿਆਦਾ ਮੌਜ ਹੈ ਨਾ, ਇਹ ਅੱਜੇ ਲਿਆਂਦੀ ਅਸੀਂ। ਇਹਨੂੰ ਨਾ ਹੁਣ ਚੰਗੀ ਤਰ੍ਹਾਂ ਸਾਫ਼ ਕਰਕੇ ਨਾ ਫਿਰ ਇਹਦੇ ਵਿੱਚ ਆਪਾਂ ਭਾਂਡੇ ਰੱਖਾਂਗੇ। ਜ਼ਿਆਦਾ ਪ੍ਰਬੰਧ ਹੈ। ਇਹਨੂੰ ਆਪਾਂ ਨਾ ਕੱਲ੍ਹ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਨਾ ਫਿਰ ਇਹਦੇ ਵਿੱਚ ਭਾਂਡੇ ਰੱਖਾਂਗੇ। ਜਿਹੜੀ ਦੂਜੀ ਟੋਕਰੀ ਆ, ਉਹ ਬਾਹਰਲੀ ਰਸੋਈ ਦੇ ਵਿੱਚ ਰੱਖ ਦਾਂਗੇ। ਜਿਹੜੇ ਬਾਹਰਲੇ ਭਾਂਡੇ ਹੁੰਨੇ ਹੁਣ ਉਹਦੇ ਵਿੱਚ ਰੱਖ ਲਿਆ ਕਰਾਂਗੇ ਆਪਾਂ।